ਜਨਮ ਕਿੰਨੇ ਦਾ?
ਮੇਰੇ ਮੇਰੇ ਬਿਆਸੀ ਦਾ ਜੀ।
ਬਿਆਸੀ ਦਾ ਜਨਮ ਆ। ਬਿਆਸੀ ਤੋਂ ਪਹਿਲਾਂ ਵੀ ਬਈ ਜਿਹੜੇ ਪੰਛੀ ਨੇਗੇ ਉਹ ਰਹਿੰਦੇ ਹੀ ਸੀਗੇ। ਤੁਸੀਂ ਬਈ ਇਹ ਆ ਕਿਉਂ ਬਣਾਏ ਨੇ? ਆਪਦੀ ਜੇਬ ਖਾਤਰ ਕਿਉਂ ਤੁਸੀਂ ਬਈ ਆਪਾਂ ਲੱਕੜਾਂ ਵੱਢੀ ਜਾਂਦੇ ਹੋ? ਤੇ ਬਈ ਦਰਖਤ ਤਾਂ ਹੈਗੇ ਆ, ਦਰਖਤ ਤਾਂ ਨਹੀਂ ਵੱਢੇ ਇੰਨੇ ਦਰਖਤ।
ਬਾਈ
ਲਓ ਮਿੱਤਰੋ, ਆ ਆਲਣੇ ਜੇ ਬਈ ਆਪਾਂ ਨੇ ਦਰਖਤਾਂ ਤੇ ਖੰਭਿਆਂ ਤੇ ਲੱਗੇ ਬਹੁਤ ਦੇਖੇ ਆਗੇ। ਅੱਜ ਆਪਾਂ ਉੱਥੇ ਪਹੁੰਚੇ ਜਿੱਥੇ ਬਾਈ ਹੁਰੀ ਆਲਣੇ ਬਣਾਉਂਦੇ ਨੇ। ਅੱਜ ਆਪਾਂ ਬਾਈ ਹੁਰਾਂ ਨੂੰ ਤਿੱਖੇ ਸਵਾਲ ਕਰਦੇ ਆ ਪੂਰੇ ਵੀ ਬਈ ਤੁਸੀਂ ਕਿਉਂ ਬਣਾਉਣੇ? ਜਦੋਂ ਪੰਛੀਆਂ ਵਾਸਤੇ ਪੁਰਾਣੇ ਸਮਿਆਂ ਦੇ ਵਿੱਚ ਪੰਛੀ ਨੇੜੇ ਉਹ ਦਰਖਤਾਂ ਤੇ ਰਹਿੰਦੇ ਸੀਗੇ, ਜਾਂ ਆਪਾਂ ਕਹਿ ਲਈਏ ਟਿੱਬਿਆਂ 'ਚ ਰਹਿੰਦੇ ਸੀਗੇ, ਤੇ ਇਹ ਹੁਣ ਬਾਈ ਹੋਰਾਂ ਨੇ ਇਹ ਆਲਣੇ ਆਪਾਂ ਕਹਿ ਲਈਏ ਕਿਉਂ ਬਣਾਉਣੇ ਸ਼ੁਰੂ ਕਰੇ ਨੇ? ਵੀ ਆਪਦੀ ਜੇਬ ਲਈ ਬਣਾਉਂਦੇ ਆ ਜਾਂ ਕਿਉਂ ਬਣਾਉਂਦੇ ਆ? ਆਪਾਂ ਸਾਰੇ ਤਿੱਖੇ ਆਪਾਂ ਸਵਾਲ ਕਰਨੇ ਆ ਬਾਈ ਹੋਰਾਂ ਨੂੰ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ।
ਬੇਅੰਤ ਬਾਈ, ਬੇਅੰਤ ਬਾਈ ਮੇਰਾ ਪਹਿਲਾ ਹੀ ਸਵਾਲ ਆ, ਜਦੋਂ ਬਾਈ ਪਹਿਲਾਂ ਆਪਾਂ ਕਹਿ ਲਈਏ ਤੁਹਾਡਾ ਜਨਮ ਕਿੰਨੇ ਦਾ?
ਹਾਂ ਜੀ, ਮੇਰੇ ਮੇਰੇ ਬਿਆਸੀ ਦਾ ਜੀ।
ਬਿਆਸੀ ਦਾ ਜਨਮ ਆ। ਬਿਆਸੀ ਤੋਂ ਪਹਿਲਾਂ ਵੀ ਬਈ ਜਿਹੜੇ ਪੰਛੀ ਨੇਗੇ ਉਹ ਰਹਿੰਦੇ ਹੀ ਸੀਗੇ। ਤੁਸੀਂ ਬਈ ਇਹ ਆ ਕਿਉਂ ਬਣਾਏ ਨੇ? ਆਪਦੀ ਜੇਬ ਖਾਤਰ ਕਿਉਂ ਤੁਸੀਂ ਬਈ ਆਪਾਂ ਲੱਕੜਾਂ ਵੱਢੀ ਜਾਂਦੇ ਹੋ?
ਬਈ ਲੱਕੜਾਂ ਚਲੋ ਅਸੀਂ ਪ- ਲੱਕੜ ਬਈ ਆਪਣਾ ਅਲੱਗ-ਅਲੱਗ ਚੀਜ਼ ਤੇ ਵਰਤੀ ਜਾਂਦੇ ਨੇ ਲੋਕ, ਆਪਾਂ ਵਧੀਆ ਕੰਮ ਵਾਸਤੇ ਵਰਤ ਰਹੇ ਹਾਂ ਲੱਕੜ ਵੀ। ਦੇਖੋ ਪੰਛੀਆਂ ਵਾਸਤੇ ਵਰਤਦੇ ਹਾਂ। ਬਣਾਉਣ ਦੀ ਲੋੜ ਕਿਉਂ ਪਈ ਵੀਰੇ? ਅੱਗੇ ਆਪਣੇ ਕਹਿੰਦਾ ਕੜੀ ਬੱਲੇ ਛੱਤਾਂ ਹੁੰਦੀਆਂ ਸੀਗੀਆਂ, ਪੰਛੀ ਉੱਥੇ ਰਹਿੰਦੇ ਸੀਗੇ।
ਹਾਂ ਬਾਈ।
ਆਪਣੇ ਰਹਿਣ ਬਸੇਰੇ ਕਰਤੇ ਖਤਮ, ਠੀਕ ਹੈ ਵੀ ਅੱਗੇ ਦੂਜੇ ਕੜੀ ਵਾਲੇ ਛੱਤਾਂ ਦੇ ਪੱਖੇ ਵੀ ਨਹੀਂ ਹੁੰਦੇ ਸੀ, ਚਿੜੀਆਂ ਆਪਣੇ ਘਰਾਂ 'ਚ ਰਹਿੰਦੀਆਂ ਸੀਗੀਆਂ।
ਹੂੰ
ਹੁਣ ਦੱਸੋ ਵੀਰੇ, ਆਪਣੇ ਨਾ ਤਾਂ ਕੜੀ ਵਾਲੀ ਛੱਤਾਂ ਰਹੀਆਂ ਨੇ, ਨਾ ਬਰਾਂਡੇ ਰਹੇ ਨੇ ਕੋਈ, ਪੱਖੇ ਲਾ ਤੇ ਚਿੜੀਆਂ ਦਾ ਕਰਨਾ ਵਰਤਣਾ ਬੰਦ ਇਹਨਾਂ ਦਾ, ਪੱਕੇ ਘਰ ਪਾ ਲਿਆ ਆਪਾਂ ਤਾਂ ਇਨ।
ਠੀਕ ਆ ਬਾਈ ਜੀ,
ਪਰ ਜਿੰਨਾ ਵੀ ਮਨੁੱਖ ਦਾ, ਜਿੰਨਾ ਕੁ ਮਨੁੱਖ ਦਾ ਹੱਕ ਬਣਦਾ ਧਰਤੀ ਤੇ ਰਹਿਣ ਦਾ, ਓਨੇ ਇਹਦਾ ਬਣਦਾ, ਠੀਕ ਹੈ।
ਜੀ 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 ਜੀ। ਤੇ ਨਹੀਂ ਬਈ ਤੁਹਾਡੀ ਗੱਲ ਜਮਾ ਸਹੀ ਆ ਵੀ ਪਹਿਲਾਂ ਬਈ ਕੜੇ ਵਾਲੀਆਂ ਦੀ ਸੱਤਾਂ ਦੀ, ਹੁਣ ਆਪਣੇ ਪੱਕੀਆਂ ਸੱਤਾਂ ਪਾ ਲਈਆਂ, ਕੋਠੀਆਂ ਪਾ ਲਈਆਂ, ਘਰ ਬੰਦ ਕਰਤੇ ਆਲੇ ਦੁਆਲੇ।
ਆਪਾਂ ਇਹਨਾਂ ਦੇ ਰਹਿਣ ਬਸੇਰੇ ਖਤਮ ਕਰਤੇ। ਹਾਂ
ਜੇ ਕਿਤੇ ਕਬੂਤਰ ਆ ਕੇ ਬਹਿ ਜਾਂਦਾ ਉਹ ਕੰਡੇ ਜੇ ਵੀ ਲਾ ਦਿੰਦੇ ਆ ਹੁਣ ਤਾਂ।
ਹਾਂ ਹਾਂ ਜੀ।
ਤੇ ਬਈ ਦਰਖਤ ਤਾਂ ਹੈਗੇ ਆ, ਦਰਖਤ ਤਾਂ ਨਹੀਂ ਵੱਢੇ ਆ ਇੰਨੇ ਦਰਖਤ ਆ ਸੜਕਾਂ ਤੇ,
ਬਾਈ ਜਿਹੜੇ ਦਰਖਤ ਤੇ ਚਿੜੀ ਆਲਣਾ ਪਾਉਂਦੀ ਹੀ ਨਹੀਂ ਵੀਰੇ ਵੀਰੇ ਨਾ ਨਾ ਨਾ।
ਚਿੜੇ ਯਾਰ ਹੁੰਦੀਆਂ ਤਾਂ ਹੈਗੀਆਂ ਨੇ। ਹਾਂ ਬਈ।
ਜਿਹੜੇ ਚਿੜੀਆਂ ਬਈ ਆਪਣੇ ਘਰਾਂ 'ਚ ਮਨੁੱਖ ਨਾਲ ਹੀ ਰਹਿਣਾ ਗਿੱਝੀ ਹੋਈ ਆ ਇਹ ਦਸ ਹਜ਼ਾਰ ਸਾਲ ਤੋਂ, ਆਪਣੇ ਥੱਲਲੀ ਮੰਜ਼ਿਲ ਤੇ ਆਊਗੀ ਇਹ, ਬਾਦਰ ਥੱਲੇ ਆਊਗੀ।
ਅੱਛਾ ਬਈ, ਹਾਂ ਅੱਛਾ ਬਈ।
ਜੇ ਆਪਾਂ ਤੁਸੀਂ ਊਂ ਲਾ ਦੋਗੇ ਗ੍ਰਿਲ ਤੇ, ਉੱਥੇ ਵੀ ਨਹੀਂ ਆਉਣਾ ਇਹਨੇ।
ਨਹੀਂ ਬਈ ਜਾਂ ਤਾਂ ਫਿਰ ਸਾਨੂੰ ਦਿਖਾਓ ਤੁਸੀਂ ਵੀ ਕਿੱਥੇ ਨੇ ਚਿੜੀਆਂ, ਲੈ ਕਿੱਥੇ ਨੇ ਬਈ, ਉਰੇ ਹੈਗੇ ਨੇ?
ਹਾਂ ਹਾਂ ਦਿਖਾ ਦੇ ਵੀ, ਤੁਹਾਨੂੰ ਦਿਖਾ ਦੇ। ਹਾਂ ਤੁਹਾਨੂੰ ਸ਼ਾਰਟ
ਆ ਜਾ ਬਈ, ਲੈ ਦਿਖਾ ਦੇ ਕਰਾਂ ਮੁੰਡੇ, ਆਪਾਂ ਐਂ ਦੇਖਾਂਗੇ ਬਸ ਵੀ ਚਿੜੀ ਬੈਠੀ ਹੋਵੇ ਜਾਂ ਆਲਣਾ ਹੋਵੇ ਉਹੀ ਦੇਖ ਲਾਂਗੇ ਆਪਾਂ ਇਕੱਲਾ।
ਆ ਵੀਰੇ ਦੇਖਾ, ਸਾਰੇ ਭਰੇ ਹੋਏ ਨੇ ਇਹ ਆ।
ਉਹ ਗੱਲ ਪੱਕੀ ਆ ਬਾਈ। ਓਏ ਮੈਂ ਹੈ ਕਿਤੇ ਉਹੀ ਆਪਾਂ ਕਹਿ ਲਈਏ ਗੱਪ ਵੱਢੀ ਜਾਂਦਾ ਮੁੰਡਾ, ਉਹ ਤੇ ਮੜਾ ਜੂਮ ਮਾਰੀ, ਉਹ ਦੇਖ ਉਹ ਫੂਸੇ ਨਾਲ ਭਰਿਆ ਹੋਇਆ ਚਿੜੀ ਨੇ, ਤੇ ਇੱਕ ਇੱਧਰ ਹੋ ਗਿਆ, ਇਹਨਾਂ 'ਚ ਵੀ ਦਿਖਾ ਦਿਆ ਸਾਰੇ।
ਹਾਂ ਜੇ ਵੀਰੇ ਤੁਸੀਂ, ਹਾਂ ਜੇ ਤੁਸੀਂ ਉਹ ਗ੍ਰਿਲ ਤੇ ਲਾ ਦੋਗੇ ਨਾ ਤਾਂ ਉੱਥੇ ਨਹੀਂ ਆਉਂਦੇ ਉਹਨੇ, ਤਾਂ ਉੱਪਰ ਲਾ ਦੋਗੇ ਇੱਥੇ ਆਊਗੀ।
ਅੱਛਾ ਬਾਈ, ਠੀਕ ਆ ਬਾਈ। ਅੱਛਾ ਉਹ ਸਾਈਡ ਵਾਲੇ ਬਾਦਰੇ ਤੇ ਨਹੀਂ ਆਉਂਦੇ ਵੀ ਥੱਲੇ ਉਹਨੂੰ ਓਟ ਚਾਹੀਦੀ ਆ ਉੱਤੋਂ।
ਹਾਂ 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 ਇਹ ਚੋਗੇ, ਇਹ ਇਹ ਚੋਗੇ ਵਾਸਤੇ ਵੀਰੇ।
ਤੇ ਬਾਈ ਆਹ ਕੀ ਚੀਜ਼ ਆ ਯਾਰ? ਉਹ ਤਾਂ ਠੀਕ ਆ ਚਿੜੀਆਂ ਵਾਸਤੇ ਆ।
ਅੱਗੇ ਲੋਕ ਨਾ ਜਾਣੀ ਜਦੋਂ ਕੋਈ ਫਸਲ ਬੀਜਦੇ ਸੀਗੇ, ਉਹਦਾ ਕਹਿ ਕੇ ਬੋਲ ਕੇ ਹਨਾ ਫਿਰ ਬੀਜਦੇ ਸੀਗੇ।
ਹਾਂ ਬਾਈ, ਵੀ ਫੇਰ ਹਾਂ ਹਾਂ ਵੀ ਕਹਿੰਦੇ ਵੀ ਕਿਉਂ ਹੁੰਦਾ ਬਈ ਆਪਣਾ ਚਿੜੀ ਤੇ ਜਨੌਰ ਦੇ ਭਾਗਾਂ ਦਾ ਹਨਾ ਬਈ, ਐਵੇਂ ਕੋਈ ਕਹਾਵਤ ਭਰਾਵੋ ਸਾਨੂੰ ਆਉਂਦੀ।
ਹਾਂ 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 ਤੇ ਵੀਰੇ ਆਪਾਂ ਨਾ ਉਹਨਾਂ ਕੇ ਦੇਖੋ ਆਹ ਬੋਤਲ ਭਰ ਕੇ ਲਾਤੀ ਹੈ, ਜਿੰਨਾ ਕੁ ਕੱਢੀ ਜਾਵਾਂਗੇ ਉਨੀ,
ਹਾਂ ਬਈ ਆ ਦਿਖਾ ਦੇ ਬਈ, ਲਵੇ ਹੋ ਕੇ ਦਿਖਾ ਮਾੜਾ ਜਾ ਆ ਦੇ।
ਜਿੰਨਾ ਕੁ ਆਪਾਂ ਢੇਰੀ ਜਦੋਂ ਬਾਕੀ ਉਹ ਡਿੱਗ ਡਿੱਗਣੋਂ ਹਟ ਜਾਊਗਾ, ਜੇ ਜੋ ਪੰਛੀ ਚੁੱਕੀ ਜਾਣਗੇ ਹਟ ਜਾਣਗੇ ਵੀਰੇ।
ਅੱਛਾ ਬਈ ਠੀਕ ਆ ਬਈ।
ਵੀ ਡੇਲੀ ਪਾਓ।
ਇਹ ਚ ਕੀ ਕੀ ਕੁਛ ਆ ਬਈ ਇਹਦੇ ਵਿੱਚ?
ਇਹ 'ਚ ਵੀਰੇ ਕਿਣਕੀ, ਬਾਜਰਾ, ਜਵਾਹਰ, ਚੌਲ ਸਾਰਾ, ਕਿਣਕੀ ਵੀਰੇ, ਉਹ ਕੰਗ ਕੰਗਣੀ ਕਹਿੰਦੇ ਨੇ ਆਪਾਂ।
ਅੱਛਾ ਬਾਈ, ਠੀਕ ਆ ਠੀਕ ਆ ਬਾਈ।
ਹਾਂ ਹਾਂ,
ਤੇ ਆ ਜਾ ਬਾਈ। ਤੇ ਬਾਈ ਆਹ ਕਾਹਦੇ ਆਲਣੇ ਪਏ ਆ? ਤਾਂ ਚੱਲ ਚਿੜੀ ਵਾਲਾ ਹੋ ਗਿਆ, ਆਹ ਕੀ ਹੈਗਾ ਇਹ?
ਇਹ ਵੀਰੇ ਕਬੂਤਰ ਵਾਸਤੇ ਆਪਾਂ ਖੰਭੇ ਤੇ ਲਾ ਸਕਦੇ ਆ।
ਆਹ ਦੱਸ, ਇਹ ਕਿਵੇਂ ਐ ਲੱਗੂ ਕਿ ਐ ਲੱਗੂ ਬਾਈ ਇਹ?
ਨਾ ਐ ਐ ਲੱਗੂ, ਐ ਲੱਗੂ ਦਰਖਤ।
ਅੱਛਾ, ਐ ਸਿੱਧਾ ਵੀ ਆਪਾਂ ਕਹਿੰਦੇ ਐ ਲੱਗ ਗਿਆ ਇਹ।
ਹਾਂ ਹਾਂ ਹਾਂ, ਕੂ ਕੂ ਘੁੱਗੀ ਦੇ ਕਬੂਤਰ ਵਾਸਤੇ ਵੀਰੇ, ਆ ਵੀ ਘੁੱਗੀ ਦੇ ਕਬੂਤਰ ਵਾਸਤੇ ਵੀਰੇ, ਇਹ ਐ ਲੱਗੂਗਾ।
ਅੱਛਾ, ਇਹਦੇ ਵਿੱਚ ਐ ਬੈਠੂ ਸਾਈਡ ਤੋਂ ਬਾਈ। ਅੱਛਾ, ਘੁੱਗੀ ਤੇ ਕਬੂਤਰ ਵਾਸਤੇ। ਅੱਛਾ, ਇਹ ਐ ਲੱਗੂ ਜਿਹਦੇ ਉੱਤੇ ਆ ਕੇ ਬਹਿ ਜਾਊਗਾ, ਜਿਵੇਂ ਓਪਨ ਹੁੰਦਾ।
ਹਾਂ, ਬਾਕੀ ਵੀਰੇ ਅਸੀਂ ਜਿਹੜਾ ਸੁਰਾਖ ਹੈ ਚਿੜੀ ਵਾਸਤੇ ਰੱਖਦੇ ਆ, ਉਹ ਗਿਟਾਰ ਇਹਨੂੰ ਚਿੜੀ ਵਾਸਤੇ ਅਸੀਂ ਇੱਕ ਇੰਚ ਤਿੰਨ ਸੂਤੀ ਰੱਖਦੇ ਆ ਸੁਰਾਖ, ਵੀ ਇਹਨੂੰ ਗਿਟਾਰ ਨਾ ਤੰਗ ਕਰੇ, ਨਹੀਂ ਗਿਟਾਰ ਕੱਢੇ ਬੱਚੇ ਕੱਢ ਕੇ ਬਾਹਰ ਮਾਰਦੀ ਵੀਰੇ।
ਅੱਛਾ ਬਾਈ,
ਗਿਟਾਰ ਨਹੀਂ ਵੜਦੀ।
ਨਾ, ਹੁਣ ਇੱਥੇ ਗਿਟਾਰਾਂ ਆ ਜਾਂਦੀਆਂ ਨੇ ਵੀਰੇ, ਬੱਚੇ ਨਹੀਂ ਕੱਢ ਸਕਦੀਆਂ ਚੋਂ।
ਠੀਕ ਆ ਬਾਈ। ਅੱਛਾ ਬਾਈ,
ਬਾਕੀ ਅਸੀਂ ਹਾਈਟ ਰੱਖਦੇ ਉੱਚਾ ਵੀ ਬੱਚਾ ਵਿੱਚ ਚੁੰਝ ਜਾਵੇ ਨਾ ਉਹਦੀ।
ਠੀਕ ਆ ਬਾਈ,
ਗਿਟਾਰ ਵਾਸਤੇ ਅਸੀਂ ਅਲੱਗ ਬਣਾਉਣੇ, ਤੋਤੇ ਵਾਸਤੇ ਅਲੱਗ ਹੈ।
ਠੀਕ ਆ ਬਾਈ।
ਤੇ ਆਹ
ਤੇ ਠੀਕ ਆ ਬਾਈ, ਹੋਰ ਬਾਈ ਕਿਹੜੇ ਕਿਹੜੇ ਆਪਣੇ ਕੋਲ?
ਆਹ ਦੇਖੋ ਜੀ, ਆਹ ਗਿਟਾਰ ਵਾਸਤੇ ਆ ਬਈ, ਆਹ ਤਾਂ ਗਿਟਾਰ ਵਾਸਤੇ ਆ, ਹੁਣ ਕਬੂਤਰਾਂ ਦਿਖਾਤਾ ਚਿੜੀ।
ਅੱਛਾ ਅੱਛਾ, ਇੰਨਾ ਫਰਕ ਆ ਇਹ ਗਿਟਾਰ ਤੇ ਚਿੜੀ ਦਾ। ਲੈ ਬਾਈ ਦਿਖਾ ਦਿਓ ਬਸ ਮੂਹਰੋਂ ਕਰਕੇ। ਲਓ ਬਾਈ, ਆਹ ਦੇਖ ਲਓ ਬਾਈ, ਜਿਹੜਾ ਆਹ ਛੋਟੀ ਗਲੀ ਵਾਲਾ ਇਹਦੇ ਵਿੱਚ ਤਾਂ ਆਉਂਦੀ ਹੈ ਚਿੜੀ, ਜਿਹੜਾ ਆਹ ਬਾਈ ਇਹਦੇ ਵਿੱਚ ਆਉਂਦੀ ਆਪਾਂ ਕਹਿ ਲਈਏ ਗਿਟਾਰ, ਜਿਹੜੀ ਉਹ ਕਾਲੀ ਜੀ ਆਪਣੇ ਘਰਾਂ 'ਚ ਫਿਰਦੀ ਹੁੰਦੀ ਹੈਗੀ। ਤੇ ਆਪਾਂ ਬਾਈ ਤੋਂ ਹੋਰ ਵੀ ਜਾਣਕਾਰੀ ਲੈਂਦੇ ਹਾਂ। ਆਪਾਂ ਨੂੰ ਤਾਂ ਭਰਾਵੋ ਐਂ ਸੀਗਾ ਵੀ ਬਾਈ ਉਹੀ ਗੱਪ ਮਾਰੀ ਜਾਂਦਾ ਜਾਂ ਆਪਦੇ ਪੈਸੇ ਬਣਾਉਣ ਦਾ ਮਾਰਾ ਕਰੀ ਜਾਂਦਾ।
ਬਾਕੀ ਵੀਰ ਬਾਕੀ ਵੀਰ ਜੀ ਆਹ ਗਿਟਾਰ ਵਾਸਤੇ ਨੀਲਕੰਠ ਕੋਚਰ ਗਿਟਾਰ, ਤੋਤਾ ਵੀ ਆ ਜਾਂਦਾ ਇਹ ਚ, ਕੋਚਰ ਵੀ ਆ ਜਾਂਦੇ ਵੀਰੇ।
ਇੱਕ ਤੋਤਾ। ਅੱਛਾ ਬਾਈ, ਕੋਚ ਜਿਹੜੀ ਉੱਲੂ ਦੀ ਪ੍ਰਜਾਤੀ ਹੈਗੀ,
ਹਾਂ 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 ਵੀ ਹਾਂ ਵੀਰੇ, ਪਤਾ ਕਰਕੇ ਵੀਰੇ ਆਪਾਂ ਨੂੰ ਕਿਹੜਾ ਐ ਨਹੀਂ ਹੈਗਾ ਵੀ ਕੋਈ ਰੰਗ ਕਰਕੇ ਆਉਣਗੇ ਤੇ ਇਹਦਾ ਆਪਾਂ ਮਨਿਆਦ ਵੱਧ ਜਾਂਦੀ ਰੰਗ ਕਰਨ ਨਾਲ। ਇਹਨੂੰ ਤੁਸੀਂ ਐਂ ਵੀ ਲਾ ਲਓ, ਘੜਾ ਲਾ ਲਓ, ਘੜੇ 'ਚ ਵੀ ਆ ਜਾਣਗੇ।
ਮਿੱਟੀ ਦਾ ਤੌੜਾ ਕਹਿ ਦਿੰਦੇ ਜਿਹਨੂੰ ਆਪਾਂ।
ਹਾਂ ਤੋੜਾ, ਹਾਂ ਤੇ ਵੀ ਆਪਾਂ ਤਾਂ ਇੱਕ ਨੂੰ ਚਲੋ ਮਨਿਆਦ ਵੱਧ ਜਾਂਦੀ, ਤੋੜੇ ਭੰਨ ਦਿੰਦੇ ਨੇ ਹਨਾ।
ਠੀਕ ਆ ਬਾਈ।
ਇਹ ਤਾਂ ਵੀਰੇ ਆਪਾਂ ਨੂੰ ਲਾਉਣ ਦੀ ਲੋੜ ਤਾਂ ਪਈ ਆ, ਆਪਾਂ ਨੂੰ ਪਹਿਲਾਂ ਨਹੀਂ ਇਹਨੂੰ ਰੱਖਾਂ ਦੇ ਦਿਓ ਜਿਹੜੀਆਂ ਭੜੀਆਂ ਟਿੱਬੇ ਸਾਰਾ ਕੁਝ ਖੂਹ, ਠੀਕ ਹੈ, ਆਪਾਂ ਨੂੰ ਲਾਉਣ ਦੀ ਲੋੜ ਹੀ ਨਹੀਂ ਪੈਣੀ ਵੀਰੇ।
ਹਾਂ ਹਾਂ ਬਾਈ,
ਹੁਣ ਤੁਸੀਂ ਵਿੱਚ ਕਹਿੰਦੇ ਨੇ ਵੀ ਦਰਖਤ ਤੇ ਆਲਣਾ ਚਿੜੀ ਪਾਉਂਦੀ ਨਹੀਂ, ਪਾਉਂਦੀ ਨਹੀਂ ਹੈ ਨਾ ਵੀਰੇ।
ਠੀਕ ਆ ਬਾਈ।
ਵੀ ਕਹਿੰਦੇ ਹੁਣ ਪੁਲਾਂ ਦੇ ਥੱਲੇ ਕਿੰਨੇ ਮੱਥਾ ਮਾਰੀ ਜਾਂਦੀਆਂ ਨੇ ਗਿਟਾਰਾਂ, ਫਿਰ ਉਹ ਦਰਖਤ ਤੇ ਕਿਉਂ ਨਹੀਂ ਪਾਉਂਦੀਆਂ ਵੀਰੇ?
ਹਾਂ ਹਾਂ ਬਾਈ, ਪਾਉਂਦੀ ਹੂੰ, ਸਹੀ ਗੱਲ ਆ ਬਾਈ।
ਉਹਨਾਂ ਦੀ ਜਗ੍ਹਾ 'ਚ ਸੁਰਾਖ ਮਿਲੂ ਉਹਨਾਂ ਨੂੰ, ਤਾਂ ਇੱਕ ਆਪਾਂ ਇੱਕ ਜਗ੍ਹਾ ਦਿੱਤੀ ਆਲਣਾ ਤਾਂ ਉਹਨੇ ਆਪ ਤਿਆਰ ਕਰਨਾ ਬਈ।
ਠੀਕ ਆ ਬਾਈ। ਇਹ ਬੇਅੰਤ ਬਾਈ ਆਹ ਕੀ ਰੱਖ ਰੱਖਿਆ ਤੁਸੀਂ? ਆ ਆਪਾਂ ਕਹੀਏ ਤਾਂ ਜਮੇ ਯਾਰ ਕੋਠੀ ਤਿਆਰ ਰੱਖ ਰੱਖੀ, ਜਿਵੇਂ ਆਪਾਂ ਡਰਾਇੰਗਾਂ ਛਾਪਦੇ ਹੁੰਦੇ ਆ।
ਇਹਦੇ ਚ ਇਹ ਚੋ ਇਹ ਚੋਗੇ ਵਾਸਤੇ ਵੀਰੇ ਆਪਾਂ ਤਾਂ ਟੰਗ ਸਕਦੇ ਇਹਨੂੰ ਆਈ ਖੁੱਲ
ਇਹ ਕਿਵੇਂ ਕਾਹਦੇ ਵਾਸਤੇ ਆ ਬਾਈ ਇਹ?
ਚੋਗੇ ਵਾਸਤੇ ਜੀ।
ਅੱਛਾ, ਚੋਗੇ ਵਾਸਤੇ ਆ, ਵੀ ਜੇ ਮੀਂਹ ਵੀ ਆ ਗਿਆ ਤਾਂ ਵੀ ਇਹ 'ਚ ਉਹ ਨਹੀਂ ਹੋਊਗਾ ਹੈ।
ਹਾਂ ਵੀ ਚਲੋ ਭੇਜਣਾ ਭਾਈ। ਹਾਂ ਇਹ ਬਣਵਾਇਆ ਵੀਰੇ ਕਿਸੇ ਫਗਵਾੜੇ ਤੋਂ ਬਣਵਾਇਆ।
ਅੱਛਾ, ਆਹਾ ਬਈ ਆਹ ਕੀ ਹੈਗਾ?
ਇਹ ਚਾਰ ਵਾਸਤੇ, ਚਾਰ ਚਿੜੀਆਂ ਵਾਸਤੇ, ਚਾਰ ਪਰਿਵਾਰ ਰਹਿ ਚਾਰ ਪਰਿਵਾਰ ਰਹਿ ਸਕਦੇ ਬਈ।
ਲੈ ਬਾਈ ਓਏ ਯਾਰ, ਕਿਆ ਬਾਤ ਹੈ ਬਈ ਯਾਰ।
ਚਾਰ
ਆ ਨਾਲੇ ਸਾਈਡਾਂ ਤੇ ਗਲੀਆਂ ਨੇ ਵੀ ਹਵਾ ਹੁਵਾ ਵੀ ਪੈ ਜੇ ਮਾੜੀ ਮੋਟੀ।
ਆ ਦੋ ਆਲੇ ਅੰਦਰੋਂ ਭਾਈ ਜੀ ਛੋਟੇ ਪੁਰਾਣੇ ਉਹ ਡਿਜ਼ਾਈਨ ਵਾਲੇ।
ਤੇ ਆਹ ਦੇਖ ਸਕਦੇ ਹੋ ਬਾਈ ਤੁਸੀਂ ਯਾਰ, ਕਿੰਨਾ ਸੋਹਣਾ ਯਾਰ, ਦਿਲ ਨੂੰ ਆਪਦੇ ਦਿਲ ਨੂੰ ਸਕੂਨ ਮਿਲਦਾ।
ਹਾਂ ਹਾਂ
ਨਹੀਂ ਬਾਈ, ਜਿਵੇਂ ਬੇਅੰਤ ਤਾਂ ਤੇਰੇ ਘਰੇ ਲੱਗੇ ਹੋਏ ਆ ਉਹ, ਉਹਦੇ ਵਿੱਚ ਤਾਂ ਫਿਰ ਲਾਲਾ ਜਦੋਂ ਯਾਰ ਚਿੜੀਆਂ ਆਉਂਦੀਆਂ ਹੋਣੀਆਂ, ਤੜਕੀ ਚੈਂ ਚੈਂ ਚਿੜੀਆਂ ਦੀ ਹੁੰਦੀ ਹੋਣੀ ਆ।
ਹੂੰ ਵੀਰੇ ਅਸੀਂ ਪਾਣੀ ਚੋਗਾ ਡੇਲੀ ਰੱਖਦੇ ਆ ਵੀਰੇ, ਰੱਖਣਾ ਚਾਹੀਦਾ ਨਾ ਤੜਕੇ ਪਹਿਲਾਂ ਪਾਣੀ ਇਹਨਾਂ ਵਾਸਤੇ ਉੱਠਣ ਸਾਰ, ਠੀਕ ਹੈ, ਉਹ ਉਹ ਰੱਖਦੇ ਆ।
ਹਾਂ ਹਾਂ ਬਾਈ। ਹੂੰ,
ਬਾਕੀ ਵੀਰੇ ਮਨ ਨੂੰ ਸਕੂਨ ਮਿਲਦਾ ਰਹਿਣਾ ਵੀ ਜਦੋਂ ਪੰਛੀ ਆ ਜਾਂਦੇ ਨੇ।
ਉਹ ਬਈ ਚਿੜੀ ਫਿਰਦੀ ਆ ਉੱਥੇ ਮੈਨੂੰ ਲੱਗਦਾ ਹਨਾ, ਉਹ ਮੇਰੀ ਨਿਗਾਹ ਦੇ ਵਿੱਚ ਆਈ ਆ।
ਹਾਂਜੀ,
ਲੈ ਦੇਖ ਲਿਓ ਮੁੰਡੇ, ਆ ਜਾਓ ਇੱਧਰ ਦੀ ਆ ਜਾ ਮਾੜਾ ਜਿਹਾ।
ਇਹ ਆਹ ਬੈਠੀ ਆ ਲੈ, ਆਹ ਦੇਖ ਯਾਰ।
ਹਾਂ ਦੇਖੋ ਵੀਰੇ,
ਨਹੀਂ ਆਪਣੇ ਬਾਈ ਸਾਡੇ ਘਰੇ ਤਾਂ ਦੇਖੋ ਮੈਂ ਕਦੇ ਦੇਖੀ ਨਹੀਂ ਹੈਗੀ ਐ ਬਈ ਆਈ ਉੱਡ ਗਈ ਬਾਈ।
ਹਾਂ ਹਾਂ ਹਾਂ
ਤੇ ਲਓ ਬਾਈ, ਉਹ ਥੋੜਾ ਜਿਹਾ ਦੇਖ ਕੇ ਡਰ ਗਈ ਹਨਾ ਬਾਈ।
ਹਾਂ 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 ਬਾਕੀ ਵੀਰੇ ਆ ਜਾਂਦੇ ਨੇ ਵੀਰੇ ਨਾ ਜਦੋਂ ਆਪਾਂ।
ਤੇ ਤਿੰਨ ਚਾਰ ਬੰਦੇ ਖੜੇ ਆ ਅਸੀਂ। ਇਹ ਮੈਂ ਸਵੇਰੇ ਵੀ ਜਦੋਂ ਬੇਅੰਤ ਨਾ ਬਈ ਆਇਆ ਸੀਗਾ ਮੈਂ, ਉਦੋਂ ਵੀ ਇੱਥੇ ਆਈ ਆ ਸੀ ਇਹ।
ਹਾਂ
ਇਹ ਲਾ ਲਓ ਯਾਰ ਬਾਈ ਜੇ।
ਬਾਈ ਹੁਣ ਹੁਣ ਪੱਖੇ ਬੰਦ ਨੇ ਵੀਰੇ ਤਾਂ ਆ ਜਾਂਦੀਆਂ ਨੇ। ਹੂੰ ਉਹ ਆ।
ਅੱਛਾ ਬਾਈ, ਲਓ ਬਈ ਉਹ ਦੁਬਾਰੇ ਫੇਰ ਆ ਗਈ। ਦੇਖੋ ਦੁਬਾਰੇ ਦੁਬਾਰੇ ਉਹ ਤਾਂ ਆ ਰਹੀ ਆ ਵੀ ਉਹਦਾ ਇੱਥੇ ਰਹਿਣ ਵਸੇਰਾ ਹੈਗਾ, ਉਹਨੂੰ ਪਤਾ ਵੀ ਉਰੇ ਮੈਨੂੰ ਭਾਈ ਰਹਿਣ ਨੂੰ ਥਾਂ ਮਿਲੂਗਾ, ਕਿਸੇ ਪੰਛੀ ਦਾ ਕਿਸੇ ਬੰਦੇ ਦਾ ਕੋਈ ਡਰ ਨਹੀਂ ਹੈਗਾ।
ਹਾਂ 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 ਜੀ।
ਤੇ ਬਈ ਆਪਾਂ ਹੋਰ ਕੀ ਬਣਾਉਣੇ ਆ?
ਬਾ- ਬਾਕੀ ਬਾਈ ਬਾ- ਬਾਕੀ ਵੀਰੇ ਅਸੀਂ ਖੇਡਾਂ ਹੀ ਬਣਾਉਣੇ ਆ ਥੋਕ ਚ ਬਾਹਰ ਭੇਜਦੇ ਆ ਜਿਆਦਾ ਅਸੀਂ ਆਲਣੇ ਦੇ ਕੰਮ ਹੈ।
ਅੱਛਾ ਬਾਈ, ਠੀਕ ਆ ਬਾਈ।
ਬਾਕੀ ਖੇਡਾਂ ਟਰੈਕਟਰ ਟਰਾਲੀ, ਹਾਂ ਟਰਾ-
ਜਿਵੇਂ ਆ ਟਰੱਕ ਹੋ ਗਏ ਭਾਈ ਜਵਾਕਾਂ ਵਾਲੇ, ਉਹ ਰੇ ਆਹ ਰੇੜੇ ਕੀ ਕਹਾਂਗੇ ਬਾਈ ਇਹਨੂੰ ਪਰ ਗੱਡੀ ਰੇ ਬਈ ਜਵਾਕਾਂ ਦੇ ਰੋਡ ਨਾਲੇ ਟਰੈਕਟਰ ਹੋ ਜਾਂਦੇ ਆ।
ਗੱਡੀ ਗੱਡੀ ਹਾਂ ਇਹ ਵੀਰੇ ਇਹ ਦੁਕਾਨਾਂ ਵਾਸਤੇ ਆਪਣਾ ਹੋਲਸੇਲ ਦਾ ਕੰਮ ਹੈ ਜੀ, ਦੁਕਾਨਾਂ ਵਾਸਤੇ ਪਿੰਡ ਸ਼ਹਿਰਾਂ 'ਚ ਸਾਰੇ।
ਅੱਛਾ ਬਾਈ, ਬੇਅੰਤ ਬਾਈ ਨੰਬਰ ਜ਼ਰੂਰ ਬੋਲ ਦਿਓ ਆਪਦਾ।
ਹਾਂ ਵੀਰ ਜੀ, ਆਪਣਾ ਨੱਬੇ ਪੰਜ ਸੌ ਅਠਾਹਠ ਜੀ ਪਚਵੰਜਾ ਇੱਕ ਸੌ ਅਠਵੰਜਾ, ਨੱਬੇ ਪੰਜ ਸੌ ਅਠਾਹਠ ਪਚਵੰਜਾ ਇੱਕ ਸੌ ਅਠਵੰਜਾ ਜੀ।
ਲਓ ਵੀ ਸੱਜਣੋ, ਜੇ ਕਿਸੇ ਭਰਾ ਨੇ ਕੋਈ ਵਾਤਾਵਰਨ ਨੂੰ ਆਪਾਂ ਕਹਿ ਲਈਏ ਪਿਆਰ ਕਰਦਾ, ਕਿਸੇ ਨੇ ਆਪਾਂ ਕਹਿ ਲਈਏ ਵੀ ਸੇਵਾ ਕਰਨੀ ਆ, ਹੋਰ ਆਪਾਂ ਬਹੁਤ ਸੇਵਾ ਕਰਦੇ ਆ, ਆਹ ਸੇਵਾ ਵੀ ਸੱਜਣੋ ਜ਼ਰੂਰੀ ਹੈ। ਤੁਸੀਂ ਆਪਦੇ ਘਰੇ ਲਾ ਲਓ, ਬਾਹਰ 'ਚ ਖੰਭੇ ਦੇ ਲਾ ਲਓ, ਖੇਤ 'ਚ ਕੋਈ ਦਰਖਤ ਲਾ ਲਓ। ਦੇਖੋ ਆਪਾਂ ਦਰਖਤ ਲਾ ਸਕਦੇ ਹਾਂ, ਪਰ ਜੇ ਆਪਾਂ ਨੇ ਮੰਨ ਲਓ ਅੱਜ ਆਪਾਂ ਨੇ ਕੋਈ ਦਰਖਤ ਲਾਤਾ, ਨਿੰਮ ਲਾਤਾ, ਬਰੋਟਾ ਲਾਤਾ, ਕੋਈ ਹੋਰ ਲਾਤਾ, ਕੋਈ ਵੀ ਜੋ ਵਾਤਾਵਰਨ ਨੂੰ ਸੇਧ ਦਿੰਦਾ, ਉਹਦਾ ਅੱਜ ਲਾਇਆ ਹੋਇਆ ਪੰਜ ਤੋਂ ਸੱਤ ਸਾਲਾਂ 'ਚ ਤਿਆਰ ਹੋਣਾ ਉਹਨੇ, ਹਨਾ ਬਈ ਬੇਅੰਤ?
ਹਾਂ ਹਾਂ ਜੀ।
ਉਹਨੇ ਪੰਜ ਤੋਂ ਸੱਤ ਸਾਲਾਂ 'ਚ ਤਿਆਰ ਹੋਣਾ ਜਦੋਂ, ਉਦੋਂ ਬਾਅਦ ਜਾ ਕੇ ਕਿਤੇ ਕੋਈ ਉਹ ਤੇ ਪੰਛੀ ਨੇ ਆਲ੍ਹਣਾ ਪਾਉਣਾ, ਤਾਂ ਕੋਈ ਉਹ ਤੇ ਆਪਾਂ ਕਹਿ ਲਈਏ ਬੱਚੇ ਪੈਦਾ ਹੋਣੇ। ਜੇ ਲਾ ਲਓ ਉਹਨੂੰ ਤਿਆਰ ਹੁੰਦੇ ਨੂੰ ਪੰਜ ਸੱਤ ਸਾਲ ਲੱਗ ਗਏ, ਉਹਦੇ ਨੂੰ ਕੋਈ ਪ੍ਰਜਾਤੀ ਉਹ ਖਤਮ ਹੋ ਗਈ, ਫੇਰ ਵੀ ਕੀ ਕਰਾਂਗੇ? ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਦਰਖਤ ਨਾ ਲਾਓ, ਦਰਖਤ ਲਾਓ, ਪਰ ਉਦੋਂ ਪਹਿਲਾਂ ਬਈ ਜਿੰਨਾ ਕੁ ਟਾਈਮ ਆਪਾਂ ਦਰਖਤ ਨਹੀਂ ਹੁੰਦੇ ਓਨਾ ਕੁ ਟਾਈਮ ਆਹ ਲਾ ਲਓ, ਇਹਨਾਂ ਨਾਲ ਕੰਮ ਚਲਾ ਲਓ, ਉਦੋਂ ਬਾਅਦ ਬਈ ਦਰਖਤ ਹੋ ਜਾਣਗੇ, ਆਪਾਂ ਨੂੰ ਇਹ ਲਾਉਣ ਦੀ ਲੋੜ ਹੀ ਨਾ ਪਵੇ।
ਬਾਈ ਗੱਲ ਹੋਰ ਹੈ ਵੀਰ ਜੀ, ਲਾਉਣ ਦੀ ਲੋੜ ਤਾਂ ਆਪਾਂ ਨੂੰ ਇਹ ਪਊਗੀ ਜਾਂ ਤਾਂ ਪਹਿਲਾਂ ਰੱਖਾਂ ਦੇਣੀਆਂ ਪੈਣਗੀਆਂ।
ਜੀ।
ਚੱਕਰ ਹੈ ਵੀਰੇ ਹਰੇਕ ਪੰਛੀ ਇਹ 'ਚ ਵੀ ਨਹੀਂ ਆਉਂਦਾ, ਬਾਹਲੇ ਪੰਛੀ ਆਪਦਾ ਆਪ ਬਣਾਉਂਦੇ ਨੇ।
ਅੱਛਾ ਬਾਈ। ਅੱਛਾ ਬਾਈ ਵੀ ਹਾਂਜੀ ਠੀਕ
ਠੀਕ ਹੈ, ਜਿਵੇਂ ਬਈਆ ਉਹ ਆਪਦਾ ਆਪ ਬੁਣਤੀ ਵੀਰੇ, ਇਹ 'ਚ ਕਈ ਹਰੇਕ ਪੰਛੀ ਇਹ 'ਚ ਵੀ ਨਹੀਂ ਆਉਂਦਾ, ਉਹ ਕਈ ਪੰਛੀ ਆਪਦੇ ਬੁਣਤੀਦਾਰ ਆਪ ਬੁਣਦੇ ਨੇ ਉਹ।
ਠੀਕ ਹੈ ਬਾਈ। ਅੱਛਾ ਅੱਛਾ ਬਾਈ
ਇਹ ਤਾਂ ਆਪਾਂ ਚਿੜੀ ਵਾਸਤੇ ਆਪਾਂ ਇੱਕ ਸੁਰਾਖ ਦਿੱਤਾ, ਨਾ ਕਿ ਇਹਨੂੰ ਆਲ੍ਹਣਾ ਕਹਿ ਸਕਦੇ ਆ, ਇਹ ਤਾਂ ਆਪਾਂ ਇੱਕ ਸੁਰਾਖ ਦੇਤਾ।
ਜੀ। ਆਪਾਂ ਕਹਿੰਦੇ ਪਲਾਟ ਦੇਤਾ, ਘਰ ਉਹਨੇ ਆਪ ਪਾਉਣਾ।
ਹੁਣ ਹੁਣ ਤੋਤਾ ਹੋਊਗਾ ਬਈ ਇਹ 'ਚ, ਉਹਨੇ ਐਂ ਦੇਖਣਾ ਵੀ ਇਹ ਤਾਂ ਇੱਕ ਦਰਖਤ ਜੀ ਆ ਬਣਾਇਆ ਹੋਇਆ ਖੁੱਡ ਦਰਖਤ ਜੀ ਹੈ, ਉਹਨੇ ਐਂ ਨਹੀਂ ਦੇਖਣਾ ਵੀ ਆਲ੍ਹਣਾ ਮੇਰੇ ਵਾਸਤੇ ਲਾਇਆ, ਉਹਨੇ ਦਰਖਤ 'ਚ ਦੇਖ ਵੀ ਦਰਖਤ ਜੀ ਖੁੱਡ ਪੱਟੀ ਹੋਈ ਹੈ ਤਾਂ ਬਸ ਇਸ ਤਰ੍ਹਾਂ ਅਲੱਗ ਅਲੱਗ ਵੀਰੇ ਆਪਾਂ ਨੂੰ ਲਾਉਣ ਦੀ ਲੋੜ ਤਾਂ ਪਈ ਆ, ਆਪਾਂ ਇਹਨਾਂ ਦੇ ਰੱਖਾਂ ਖਤਮ ਕੀਤੀਆਂ, ਇਹਨੂੰ ਰਹਿਣ ਸਿਰੇ ਦੇਣੇ ਪੈਣਗੇ ਜੀ।
ਹਾਂ ਹਾਂ। ਅੱਛਾ ਬਾਈ, ਠੀਕ ਆ ਠੀਕ ਆ ਬਾਈ। ਤੇ
ਠੀਕ ਹੈ, ਘੜੇ ਲਾਓ, ਗੱਤੇ ਦਾ ਲਾ ਦਿਓ ਵੀਰੇ, ਗੱਤੇ 'ਚ ਵੀ ਆ ਜਾਣਗੀਆਂ।
ਅੱਛਾ ਬਾਈ ਦੇਖੋ ਸੱਜਣੋ, ਇੱਕ ਮੈਨੂੰ ਬਾਈ ਦੀ ਗੱਲ ਬਹੁਤ ਚੰਗੀ ਲੱਗੀ ਆ। ਬਾਈ ਕਹਿੰਦਾ ਵੀ ਚਾਹੇ ਵੀ ਨਹੀਂ ਕੋਈ ਖਰੀਦ ਸਕਦਾ ਹੈਗਾ ਤਾਂ ਉਹ ਚਾਹੇ ਤਾਂ ਮਿੱਟੀ ਦੇ ਘੜੇ ਲਾ ਦੋ, ਉਹ ਨਹੀਂ ਬਾਈ ਕੋਲ ਹੈਗੇ। ਗੱਤਿਆਂ ਦੇ ਡੱਬੇ, ਆਪਣੇ ਬੂਟਾਂ ਵਾਲੇ ਗੱਤਿਆਂ ਦੇ ਡੱਬੇ ਹੁੰਦੇ ਆ, ਉਹ ਬਈ ਤੁਹਾਡੇ ਘਰੇ ਹੁੰਦੇ ਆ। ਆਪਣੇ ਕੱਦੂ ਹੁੰਦੇ ਆ ਬਈ ਸੁੱਕ ਪਕਾ ਕੇ ਸੁੱਕ ਜਾਂਦਾ ਉਹ, ਉਹ ਚ ਲਾ ਲਓ ਬਈ ਆਪਾਂ।
ਹਾਂ ਗੇ ਗੇਲਣ ਲਾ ਦਿਓ ਵੀਰੇ, ਪਰ ਵੀਰੇ ਆਪਣੇ ਲਾਉਣ ਦੀ ਤਾਂ ਲਾਉਣੇ ਆ ਵੀ ਕੋਠੀ 'ਚ ਲੱਗੇ ਸੋਹਣੇ ਲੱਗਦੇ ਆ ਘਰਾਂ 'ਚ ਬਸ।
ਹਾਂ ਹਾਂ, ਇਹ ਬਸ ਸੋਹਣੇਪਣ ਵਾਸਤੇ ਆਪਾਂ ਕਹਿ ਸਕਦੇ ਹਾਂ ਵੀ ਇੱਥੋਂ ਲੈਣੇ ਪੈਣਗੇ।
ਹਾਂ
ਤੇ ਨਹੀਂ ਤੁਸੀਂ ਵੀ ਆਪਦੇ ਮਿਸਤਰੀ ਤੋਂ ਵੀ ਤਿਆਰ ਕਰਵਾ ਲਓ। ਸਾਈਜ਼ ਬਾਈ ਹੋਰਾਂ ਨੇ ਦੱਸ ਹੀ ਦਿੱਤਾ ਸਾਰਾ।
ਹਾਂ ਹਾਂ।
ਨਹੀਂ ਤੁਹਾਨੂੰ ਸਾਈਜ਼ ਦਾ ਫਿਰ ਵੀ ਪਤਾ ਲੱਗਿਆ, ਬਾਈ ਹੋਰਾਂ ਨੂੰ ਫੋਨ ਕਰਕੇ ਆਪਦੇ ਮਿਸਤਰੀ ਤੋਂ ਵੀ ਤਿਆਰ ਕਰਵਾ ਲਓ। ਬਾਈ ਦਾ ਦੁਕਾਨਦਾਰੀ ਵਾਲਾ ਕੰਮ ਨਹੀਂ ਹੈਗਾ, ਸੇਵਾ ਭਾਵਨਾ ਵਾਲਾ ਕੰਮ ਆਗਾ ਬਾਈ ਹੋਰਾਂ ਦਾ।
ਬਾਕੀ ਅਸੀਂ ਬੱਸਾਂ ਰਾਹੀਂ ਭੇਜ ਦਿੰਦੇ, ਬੱਸਾਂ ਰਾਹੀਂ ਭੇਜ ਦਿੰਦੇ ਜੀ।
ਹਾਂ, ਜੇ ਕਿਸੇ ਭਰਾ ਨੇ ਮੰਗਾਉਣਾ ਹੋਵੇ ਆਨਲਾਈਨ ਬਈ, ਹੁਣ ਕੋਈ ਸੌ ਕਿਲੋਮੀਟਰ ਤੋਂ ਦੋ ਸੌ ਕਿਲੋਮੀਟਰ ਤੋਂ ਬੈਠਾ ਫੋਨ ਕਰ ਰਿਹਾ, ਉਹ ਬਾਈ ਆਪਾਂ ਕਹਿ ਲਈਏ ਉਰੇ ਨਹੀਂ ਪਹੁੰਚ ਸਕਦਾ ਹੈਗਾ, ਉਹ ਆਪਾਂ ਬਾਈ ਹੋਰੀ ਬੱਸਾਂ ਰਾਹੀਂ ਜਾਂ ਕੁਰੀਅਰ ਕਰ ਦਿੰਦੇ ਨੇ, ਬਾਈ ਹੋਰੀ ਉੱਥੇ ਪਹੁੰਚ ਕਰ ਦਿੰਦੇ ਆ ਕਿਸੇ ਵੀ ਤਰੀਕੇ ਦੇ ਨਾਲ।
ਆਨਲਾਈਨ ਭੇਜ ਆਨਲਾਈਨ ਭੇਜ ਦਿੰਦੇ।
ਤੇ ਠੀਕ ਆ ਵੀ ਮਿੱਤਰੋ, ਵੀਡੀਓ ਨੂੰ ਕਿਹੜਾ ਕਰ ਦਿਓ ਸ਼ੇਅਰ ਦੱਬ ਕੇ। ਸਤਿ ਸ਼੍ਰੀ ਅਕਾਲ।